ਸੰਗਰੂਰ ਦੇ ਪਿੰਡ ਬਘਰੌਲ ਦੇ ਵਿੱਚ ਉਸ ਵੇਲੇ ਮਾਤਮ ਛਾ ਗਿਆ ਜਦੋਂ ਸਾਡੇ ਦੇਸ਼ ਦਾ ਇੱਕ ਹੋਰ ਜਵਾਨ ਸ਼ਹੀਦ ਹੋ ਗਿਆ। ਤਰਤਾਲੀ ਸਾਲਾਂ ਜਸਪਾਲ ਸਿੰਘ, ਜੋ ਕਿ ਰਾਮਗੜ੍ਹ ਰਾਂਚੀ ਦੇ ਵਿੱਚ ਆਪਣੀ ਡਿਊਟੀ ਕਰ ਰਹੇ ਸੀ। ਅੱਜ ਦੇ ਦਿਨ ਉਹਨਾਂ ਨੇ ਛੁੱਟੀ ਤੇ ਆਪਣੇ ਘਰ ਆਉਣਾ ਸੀ, ਪਰ ਅੱਜ ਉਹਨਾਂ ਦਾ ਪਾਰਥਿਵ ਸਰੀਰ ਉਹਨਾਂ ਦੇ ਪਿੰਡ ਪਹੁੰਚਿਆ, ਜਿਸ ਦਾ ਪੂਰੇ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਪਰਿਵਾਰ ਨੇ ਦੱਸਿਆ ਕਿ ਤੇਈ ਸਾਲਾਂ ਤੋਂ ਡਿਊਟੀ ਕਰ ਰਹੇ ਸੀ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਜਸਪਾਲ ਸਿੰਘ ਦੀ ਰਿਟਾਇਰਮੈਂਟ ਸੀ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਬ੍ਰਦਰ ਨੇ ਅ, ਫੌਜ 'ਚ ਸੀ, ਅੱਜ ਉਹਨਾਂ ਦੀ ਡੈੱਡ ਬੋਡੀ ਆ ਰਹੀ ਆ?
ਬਹੁਤ ਮਾੜਾ ਕੰਮ ਹੋਇਆ ਜੀ। ਸਾਨੂੰ ਤਾਂ ਪਰਸੋਂ ਪਤਾ ਲੱਗਿਆ ਜੀ ਰਾਤ ਨੂੰ ਵੀ ਐਂ ਕਰਕੇ ਜੀ ਹੋ ਗਿਆ। ਬਹੁਤ ਜ਼ਿਆਦਾ ਉਹ ਦੁੱਖ ਹੈ ਜੀ।
ਕਦੋਂ ਦੇ ਭਰਤੀ ਹੋਏ ਆ, ਕੀ ਬੱਚੇ ਇਹਨਾਂ ਦੇ?
ਭਰਤੀ ਤਕਰੀਬਨ ਤੇਈ ਸਾਲ ਹੋ ਗਏ ਜੀ, ਦੋ ਹਜ਼ਾਰ 'ਚ ਹੋਏ ਸੀ ਭਰਤੀ ਜੀ। ਬੱਚੇ ਮੁੰਡਾ ਗੁੱਡੀ ਹੈ ਜੀ, ਗੁੱਡੀ ਸੋਲਾਂ ਸਤਾਰਾਂ ਸਾਲ ਦੀ ਹੈ ਜੀ, ਮੁੰਡਾ ਬਾਰਾਂ ਤੇਰਾਂ ਸਾਲ ਦਾ ਜੀ।
ਰਿਟਾਇਰਮੈਂਟ 'ਚ ਕਿੰਨੀ ਟਾਈਮ ਸਮਾਂ ਰਹਿ ਗਿਆ ਸੀ ਇਹਨਾਂ ਦਾ ਹੁਣ?
ਰਿਟਾਇਰਮੈਂਟ ਦੋ ਹਜ਼ਾਰ ਛੱਬੀ 'ਚ ਹੋਣੀ ਜੀ ਯਾਰ।
ਉੱਥੇ ਹੀ ਪਿੰਡ ਦੇ ਸਰਪੰਚ ਤੇ ਪਿੰਡ ਦੇ ਲੋਕਾਂ ਨੇ ਕਿਹਾ ਕਿ ਇਹ ਸਾਡੇ ਪਿੰਡ ਦਾ ਹੋਣਹਾਰ ਲੜਕਾ ਸੀ, ਜੋ ਕਿ ਪਿਛਲੇ ਤੇਈ ਸਾਲਾਂ ਤੋਂ ਫੌਜ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ ਸੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਹਾਡੇ ਪਿੰਡ ਦਾ ਅੱਜ ਜਸਪਾਲ ਸਿੰਘ ਸ਼ਹੀਦ ਹੋਇਆ?
ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਸਾਡੇ ਨਗਰ ਨਾਲ ਵਾਪਰੀ ਹੈ। ਪਰਮਾਤਮਾ ਇਹੋ ਜਿਹੀ ਮੰਦਭਾਗੀ ਘਟਨਾ ਅੱ- ਅੱਗੇ ਬਾਰੇ ਨਾ ਵਰਤਾਵੇ। ਸਾਡੇ ਬਹੁਤ ਹੀ ਹੋਣਹਾਰ ਸਾਡਾ ਛੋਟਾ ਵੀਰ ਹੌਲਦਾਰ ਜਸਪਾਲ ਸਿੰਘ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਅਤੇ ਬਹੁਤ ਹੀ ਚੰਗਾ ਸੁਭਾਅ ਸੀ। ਪਿ- ਇੱਕ ਪਿੱਛੇ ਇੱਕ ਬੇਟਾ ਹੈ ਛੋਟਾ ਜਿਹਾ ਅਤੇ ਇੱਕ ਗੁੜੀਆ ਜੋ ਕਿ ਅਠਾਰਾਂ ਸਾਲ ਦੀ ਹੈ ਅਤੇ ਮਾਤਾ ਪਿਤਾ ਨੇ ਅਤੇ ਉਹਨਾਂ ਦਾ ਬ੍ਰਦਰ ਹੈ ਆਪਣਾ ਛੋਟਾ ਉਹਨਾਂ ਤੋਂ, ਜਿਹੜਾ ਕਿ ਉਹ ਪਿੱਛੇ ਛੱਡ ਕੇ ਪਰਮਾਤਮਾ ਨੂੰ ਅ, ਦੇ ਚਰਨਾਂ ਦੇ ਵਿੱਚ ਜਾ ਬਿਰਾਜਮਾਨ ਹੋਏ ਨੇ ਅਤੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨ- ਮੰਨਣ ਦਾ ਹੁਕਮ ਬਖਸ਼ੇ। ਅਤੇ ਮੈਂ ਬਹੁਤ ਹੀ ਦੁਖਦਾਈ ਘਟਨਾ ਜੋ ਸਾਡੇ ਨਗਰ ਨਾਲ ਵਰਤੀ ਹੈ ਜੀ।
ਕਿਹੜੀ ਯੂਨਿਟ ਦੇ ਵਿੱਚ ਕੰਮ ਕਰਦਾ ਸੀ, ਕਿੰਨੀ ਏਜ ਏਜ ਸੀ ਇਹਨਾਂ ਦੀ?
ਤਕਰੀਬਨ ਬਿਆਲੀ ਸਾਲ ਉਮਰ ਹੋ ਗਈ ਸੀ ਅਤੇ ਤੇਈ ਕੁ ਸਾਲ ਸਰਵਿਸ ਸੀਗੀ ਜਸਪਾਲ ਸਿੰਘ ਦੀ ਜੀ ਅਤੇ ਮਹਾਰ ਰੈਜੀਮੈਂਟ ਦੇ ਵਿੱਚ ਡਿਊਟੀ 'ਤੇ ਤੈਨਾਤ ਸੀਗੇ, ਜੋ ਕਿ ਤਕਰੀ ਅ, ਮੇਰੇ ਹਿਸਾਬ ਨਾਲ ਰਾਮਗੜ੍ਹ ਰਾਂਚੀ ਡਿਊਟੀ 'ਤੇ ਸੀਗੇ ਜੀ ਹੁਣ। ਹਾਂਜੀ।
ਤਾਂ ਕੀ ਰਿਟਾਇਰਮੈਂਟ ਨੇੜੇ ਸੀ ਇਹਨਾਂ ਦੀ?
ਰਿਟਾਇਰਮੈਂਟ ਨੂੰ ਇੱਕ ਸਾਲ ਹੀ ਰਹਿ ਗਿਆ ਸੀ। ਅੱਜ ਦੇ ਦਿਨ ਸਭ ਨੂੰ ਦੁਖਦਾਈ ਗੱਲ ਇਹ ਵੀ ਹੈ ਕਿ ਅੱਜ ਦੇ ਦਿਨ ਉਹਨਾਂ ਨੇ ਆਪਣੀ ਬੇਟੀ ਵਾਸਤੇ ਛੁੱਟੀ ਅਪਲਾਈ ਕੀਤੀ ਸੀ, ਅੱਜ ਉਰੇ ਪਹੁੰਚਣਾ ਸੀਗਾ, ਉਹਨਾਂ ਦੀ ਬੇਟੀ ਦਾ ਐਗਜ਼ਾਮ ਸੀਗਾ। ਉਹਨਾਂ ਨੇ ਬਹੁਤ ਹੀ ਖੁਸ਼ੀ ਦੇ ਨਾਲ ਆਪਣੀ ਛੁੱਟੀ ਅਪਲਾਈ ਕੀਤੀ ਸੀ ਕਿ ਮੈਂ ਆਪਣੀ ਬੇਟੀ ਦਾ ਐਗਜ਼ਾਮ ਦਿਵਾਉਣਾ, ਬੇਟੀ ਨੂੰ ਆਈਲੈਟਸ ਕਰਾ ਕਰਵਾਈ ਹੋਈ ਸੀ ਬੱਚੇ ਨੂੰ ਆਪਣੇ ਨੂੰ ਉਹਨਾਂ ਨੇ ਜੀ।
ਇਹ ਮੇਰਾ ਨਾਮ ਗੁਰਚੈਨ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਜੀ ਜਿਹੜਾ ਜਸਪਾਲ ਸਿੰਘ ਸ਼ਹੀਦ ਹੋਇਆ ਤੁਹਾਡੇ ਪਿੰਡ ਦਾ ਨੌ- ਨੌਜਵਾਨ ਫੌਜੀ?
ਇਹ ਮੇਰੇ ਪਿੰਡ ਦਾ ਨ- ਹੌ- ਹੌਲਦਾਰ ਜਸਪਾਲ ਸਿੰਘ ਜੀ ਬਹੁਤ ਮਿਲਣਸਾਰ ਇਨਸਾਨ ਸੀਗਾ, ਬਹੁਤ ਨੇਕ ਇਨਸਾਨ ਸੀ ਅਤੇ ਇਹਨਾਂ ਨੇ ਹੁਣ ਰਿਟਾਇਰਮੈਂਟ ਵੀ ਹੋਣਾ ਸੀਗਾ। ਤੇਈ ਕੁ ਸਾਲ ਸਰਵਿਸ ਸੀ ਇਹਨਾਂ ਦੀ। ਬਹੁਤ ਵਧੀਆ ਮਿਲਣਸਾਰ ਇਨਸਾਨ ਸੀ।
ਬਹੁਤ ਵਧੀਆ ਸਰਵਿਸ ਚੱਲਦੀ ਸੀ, ਅਚਾਨਕ ਇੱਦਾਂ ਦਾ ਉਹ ਮਾੜਾ ਕੰਮ ਹੋਇਆ ਜੀ।
ਕਿਵੇਂ ਘਟਨਾ ਵਾਪਰੀ ਹੈ ਜਿਹੜੀ?
ਇਹ ਤਾਂ ਜੀ ਹੁਣ ਆਰਮੀ ਵਾਲੇ ਪੁਸ਼ਟੀ ਕਰਨਗੇ, ਉਹਨਾਂ ਦਾ ਤਾਂ ਉਹੀ ਦੱਸ ਸਕਦੇ ਜੀ।
ਪਰਿਵਾਰ ਦੇ ਪਿੱਛੇ ਕੀ ਕੁਛ ਛੱਡ ਗਏ?
ਪਰਿਵਾਰ ਦੇ ਇੱਕ ਬੇਟੀ ਹੈ ਜੀ, ਇੱਕ ਬੇਟਾ ਜੀ। ਹਾਂਜੀ।
ਕਿਹੜੀ ਮਤਲਬ ਰੈਜੀਮੈਂਟ 'ਚ ਕੰਮ ਕਰ ਰਹੀ ਸੀ?
ਉਹ ਨਾਈਨ ਮਹਾਰ 'ਚ ਕੰਮ ਕਰਦੇ ਸੀ, ਰੈਜੀਮੈਂਟ ਸੀ ਉਹਨਾਂ ਦੀ, ਇਨਫੈਂਟਰੀ 'ਚ।
ਖੈਰ, ਵੇਖਿਆ ਜਾਵੇ ਤਾਂ ਆਏ ਦਿਨ ਸਾਡੇ ਦੇਸ਼ ਦੇ ਜਵਾਨ ਦੇਸ਼ ਦੀ ਖਾਤਰ ਬਾਰਡਰਾਂ ਤੇ ਸ਼ਹੀਦੀਆਂ ਦਾ ਜਾਮ ਪੀ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।